ਵਧਾਂਗੇ। ਅੰਮ੍ਰਿਤਸਰ Tarntaran ਰੋਡ ਤੋਂ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਤੇਜ਼ ਰਫ਼ਤਾਰ ਦੇ ਵਿੱਚ ਕਾਰ ਜਿਹੜੀ ਹੈ ਉਹ ਭਿਆਨਕ ਤਰੀਕੇ ਦੇ ਨਾਲ ਵੱਜੀ ਹੈ, ਜਿਸ ਦੇ ਕਾਰਨ ਇਹ ਹਾਦਸਾ ਵਾਪਰਿਆ ਹੈ, ਜਿਸ ਦੇ ਚਲਦੇ ਕਾਰ ਸਵਾਰ ਵੀ ਮੌਕੇ ਤੇ ਉਸ ਦੀ ਮੌਤ ਹੋ ਗਈ ਹੈ। ਰੋਡ ਦੇ ਸਿੰਗਲ ਰੋਡ ਹੋਣ ਦੇ ਕਾਰਨ ਉੱਪਰੋਂ ਹੈਵੀ ਜਿਹੜਾ ਵੀਲਰ ਹੈ ਉਹਦਾ ਆਉਣ ਜਾਣ ਜਿਹੜਾ ਹੈ ਆਮ ਰਹਿੰਦਾ ਹੈ, ਜਿਸ ਦੇ ਨਾਲ ਆਏ ਦਿਨ ਹਾਦਸੇ ਵਾਪਰਦੇ ਰਹਿੰਦੇ ਨੇ। ਇਸ ਰੋਡ ਦੇ ਉੱਪਰ ਆਉਣ ਵਾਲੇ ਹੈਵੀ ਵਹੀਕਲ ਨੂੰ ਰੋਕਣ ਦੇ ਲਈ ਲੋੜ ਹੈ ਤਾਂ ਜੋ ਆਏ ਦਿਨ ਹੋਣ ਵਾਲੇ ਹਾਦਸਿਆਂ ਤੇ ਰੋਕ ਲਗਾਈ ਜਾ ਸਕੇ। ਤੇ Tarntaran ਰੋਡ ਤੇ ਵੱਡਾ ਹਾਦਸਾ ਵਾਪਰਿਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਕਾਰ ਤੇ ਟਰੱਕ ਦੇ ਵਿਚਾਲੇ ਇੱਕ ਭਿਆਨਕ ਟੱਕਰ ਹੋਈ ਹੈ ਤੇ ਇਸ ਦੇ ਕਰਕੇ ਕਾਰ ਚਾਲਕ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਸਿੰਗਲ ਰੋਡ ਤੇ ਹਾਈ ਸਪੀਡ ਗੱਡੀਆਂ ਕਾਰਨ ਇਹ ਹਾਦਸੇ ਜਿਹੜੇ ਨੇ ਲਗਾਤਾਰ Tarntaran ਦੇ ਵਿੱਚ ਦੇਖਣ ਨੂੰ ਮਿਲਦੇ ਨੇ। ਇਸ ਦੇ ਬਾਵਜੂਦ ਵੀ ਜਿਹੜਾ ਹੈ ਇਹਨਾਂ ਦੇ ਉੱਪਰ ਕੋਈ ਖਾਸ ਜਿਹੜਾ ਹੈ ਪ੍ਰਬੰਧ ਇਸ ਦਾ ਨਹੀਂ ਕੀਤਾ ਗਿਆ ਹੈ ਤੇ ਆਏ ਦਿਨ ਇਸ ਤਰ੍ਹਾਂ ਦੇ ਹਾਦਸੇ ਨਜ਼ਰ ਆਉਂਦੇ ਨੇ। ਤੇ ਇਸੇ ਦੇ ਤਹਿਤ ਕਾਰ ਤੇ ਟਰੱਕ ਦੇ ਵਿਚਾਲੇ ਇੱਕ ਹੋਰ ਭਿਆਨਕ ਹਾਦਸਾ ਜਿਹੜਾ ਹੈ ਦੇਖਣ ਨੂੰ ਮਿਲਿਆ, ਜਿੱਥੇ ਕਿ ਕਾਰ ਤੇ ਟਰੱਕ ਦੇ ਵਿਚਾਲੇ ਭਿਆਨਕ ਟੱਕਰ ਹੋਈ ਹੈ ਤੇ ਕਾਰ ਚਾਲਕ ਦੀ ਮੌਕੇ ਤੇ ਹੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ।
ਬਈ ਇਹ ਰੋਡ ਸਾਡਾ ਬਹੁਤ ਹੈਵੀ ਵਗਦਾ।
ਕਿਹੜਾ ਰੋਡ ਹੈ, ਕੀ ਗੱਲਬਾਤ?
Tarntaran ਰੋਡ ਭਾਜੀ, ਅੱਗੇ ਨੂੰ। Tarntaran ਰੋਡ ਅੰਮ੍ਰਿਤਸਰ ਨੂੰ ਜਾਂਦਾ, ਠੀਕ ਹੈ, ਇੱਧਰ ਜਲੰਧਰ ਨੂੰ ਹਰ ਬੰਨੇ ਨਿਕਲ ਜਾਂਦਾ। ਬਈ ਇਹ ਰੋਡ ਵੇਖੋ ਤੁਸੀਂ, ਆ ਕੈਮਰੇ ਵਿੱਚ ਰੋਡ ਦਿਖਾਓ, ਠੀਕ ਆ। ਇਹ ਰੋਡ ਬਹੁਤ ਹੈਵੀ ਵਗਦਾ, ਬਹੁਤ ਬਹੁਤ ਜ਼ਿਆਦਾ, ਠੀਕ ਹੈ। ਅਸਲ ਟ੍ਰੈਫਿਕ ਬਹੁਤ ਜ਼ਿਆਦਾ ਹੈ ਬਾਈ, ਪਤਾ ਕਿਸੇ ਨੂੰ ਨਹੀਂ ਲੱਗਦਾ।
ਰੋਡ ਤੇ ਵਗਦਾ ਨਾ, ਜਿੰਨਾ ਵੀ ਮਾਲ ਗੱਡੀਆਂ ਵਾ, ਜਿੰਨੀਆਂ ਵੀ ਮਾਲ ਗੱਡੀਆਂ ਵਾ, ਆਹ ਰੋਡ ਤੇ ਆਉਂਦੀਆਂ ਵਾ। ਜਿਹੜੇ ਹਾਈਵੇ ਰੋਡ ਬਣਾਏ ਆ, ਉਧਰ ਗੱਡੀਆਂ ਕੱਢਣ।
ਭਾਜੀ, ਇਹ ਜਿਹੜਾ ਐਕਸੀਡੈਂਟ ਹੈ, ਕਿਹੜੀ
ਆ ਗੱਡੀਆਂ ਰੋਡ ਆ
ਜੀ ਗੱਲ ਇਦਾਂ ਹਾਈਵੇ ਰੋਡ ਆ ਵੱਡੇ ਭਾਜੀ, ਇਹ ਹਾਈਵੇ ਰੋਡ ਆ ਤੇ ਹਾਈਵੇ ਰੋਡ ਤੇ ਭਾਜੀ ਗੱਡੀਆਂ ਵੱਧ ਸਪੀਡ ਤੇ ਚੱਲਣ ਡੀਆਂ ਆ।
ਆਈਡੀ ਯਾਰ ਆ ਨਹੀਂ ਰਹੀ।
ਜਿਹੜਾ ਨੁਕਸਾਨ ਹੋਇਆ ਉਹ ਵੱਧ ਸਪੀਡ ਦੇ ਕਰਕੇ ਨੁਕਸਾਨ ਹੋਇਆ ਜੀ, ਠੀਕ ਹੈ ਜੀ। ਅਸੀਂ ਖੁਦ ਡਰਾਈਵਰ ਭਾਜੀ ਵੱਡਾ, ਮੈਂ ਟਰੱਕ ਡਰਾਈਵਰ ਹਾਂ।
ਜੀ ਜੀ।
ਤੇ ਦੇਖੋ ਮੇਰੀ ਗੱਲ ਸੁਣੋ, ਉਹ ਗੱਡੀ ਆਪ ਤੁਸੀਂ ਖੁਦ ਜਾਇਜ਼ਾ ਲਓ, ਉਹਦੀ ਸਾਈਡ ਵੇਖੋ ਤੇ ਗੱਡੀ ਵੇਖੋ ਕਿੱਥੇ ਵੱਜੀ ਆ ਗਈ।
ਜੀ ਜੀ।
ਭਾਜੀ ਨੁਕਸਾਨ ਹੋਇਆ ਸਾਡੇ ਬੰਦੇ ਦਾ ਠੀਕ ਹੈ।
ਜੀ।
ਅਸੀਂ ਇਹ ਕਹਿੰਦੇ ਆ ਕਿ ਸਾਡੇ ਬੰਦੇ ਦੀ ਗਲਤੀ ਆ ਗਲਤੀ ਭਾਜੀ ਤੁਸੀਂ ਆਪ ਦੇਖ ਸਕਦੇ ਹੋ, ਆਪ ਚੈੱਕ ਕਰ ਸਕਦੇ ਹੋ ਕਿ ਗਲਤੀ ਹੈ ਕਿਹਦੀ ਆ, ਠੀਕ ਹੈ ਜੀ।
ਜੀ।
ਇਹ ਹਾਈਵੇ ਰੋਡ ਦੇ ਉੱਤੇ ਭਾਜੀ ਡਬਲ ਰੋਡ ਚਾਹੀਦਾ ਹੈਗਾ।
ਅਸੀਂ ਮੌਕੇ ਤੇ ਆਏ ਆ, ਅਜੇ ਕਾਰਵਾਈ ਚੱਲ ਰਹੀ ਹੈ।
ਹਾਂਜੀ।
ਟਰੱਕ ਦਾ ਤੇ ਕਾਰ ਦਾ ਐਕਸੀਡੈਂਟ ਹੋਇਆ। ਕਾਰ ਡਰਾਈਵਰ ਤੇ ਧੌਣ ਨਾਲੋਂ ਅਲੱਗ ਹੋ ਗਈ ਧੜ ਨਾਲੋਂ ਤੇ ਕਾਰ ਬਿਲਕੁਲ ਹੀ ਡੈਮੇਜ ਹੋ ਗਈ 100%।
ਪਰਿਵਾਰਕ ਮੈਂਬਰ ਪਹੁੰਚੇ?
ਨਹੀਂ, ਅਜੇ ਨਹੀਂ ਆ ਰਹੇ ਆ।
ਤੇ ਥੱਲੇ ਗੱਲ
ਟਰੱਕ ਦਾ ਵੀ ਕਾਫੀ ਨੁਕਸਾਨ ਆ, ਅਗਲੇ ਪਹੀਏ ਦੋਨੇ ਲੱਥ ਗਏ ਆ ਜੀ ਤੇ ਟਰੱਕ ਡਰਾਈਵਰ ਭੱਜ ਗਿਆ ਮੌਕੇ ਤੋਂ।
ਹਿਰਾਸਤ ਜੀ,
ਸਾਹਿਬਪ੍ਰੀਤ ਸਿੰਘ ਸਨ of Ravinder Singh, ਵਾਸੀ ਮਕਾਨ ਨੰਬਰ 54 ਅਜੀਤ ਨਗਰ, ਸੁਲਤਾਨਵਿੰਡ ਰੋਡ, ਅੰਮ੍ਰਿਤਸਰ।
ਜੀ ਓਕੇ।
ਕਾਰਵਾਈ ਅੱਜ ਤਾਂ ਮੌਕੇ ਤੇ ਪਹੁੰਚੀ ਹੈ ਜੀ।
ਜੀ।
ਫੋਟੋਗ੍ਰਾਫੀ ਕਰ ਲਈ ਹੈ, ਗੱਡੀਆਂ ਪਾਸੇ ਕਰਾ ਰਹੇ ਆ ਜੀ। ਬੋਡੀ ਕਾਰ ਦੇ ਵਿੱਚ ਫਸੀ ਪਈ ਪੂਰੀ, ਉਹਨੂੰ ਕੱਢ ਕੇ ਤੇ ਹਸਪੀਟਲ ਭੇਜ ਰਹੇ ਆ। ਇਹ ਹੈ ਜੀ ਬਾਬਾ ਲੋਹ ਸਿੰਘ ਦੀ ਸਮਾਧ ਤੋਂ ਥੋੜਾ ਅੱਗੇ ਆ, ਗਰਵਾਲੀ ਪਿੰਡ ਦਾ ਰਕਬਾ ਹੈਗਾ।
ਠੀਕ ਹੈ, ਠੀਕ, ਧੰਨਵਾਦ।